ਦੇਖੋ ਅੱਜ ਆਮ ਆਦਮੀ ਪਾਰਟੀ ਵੱਲੋਂ ਸਾਡਾ ਇੱਕ ਡੈਲੀਗੇਸ਼ਨ ਜਿਹਦੇ ਵਿੱਚ ਸਰਜੋਤ ਸਿੰਘ ਜੀ ਬੈਂਸ ਸਾਹਿਬ ਜੀਪੀਜੀ ਆ ਮੀਤ ਥੇਰ ਜੀ ਸਕਲੋਂ ਸਿੰਘ ਜੀ ਐਮਐਲਏ ਸਾਹਿਬ ਮੋਹਾਲੀ ਤੋਂ ਡਾਕਟਰ ਸਨੂ ਵਾਲੀ ਸਨੀ ਹਲਵਾਲੀਆ ਜੀ ਅਸੀਂ ਸਾਰੇ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ ਮਿਲਿਆ ਤੇ ਉਹਨਾਂ ਨੂੰ ਅਸੀਂ ਮੰਗ ਕੀਤੀ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਪਰਸੋਂ ਪਾਰਲੀਮੈਂਟ ਦੇ ਪਵਿੱਤਰ ਫਲੋਰ ਦੇ ਉੱਪਰ ਜੋ ਆ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਜੋ ਉਹਨਾਂ ਨੇ ਅਫਸ਼ਬਦ ਵਰਤੇ ਨੇ ਜੋ ਭੱਦੀ ਸ਼ਬਦਾਵਲੀ ਜੋ અપਮਾਨਜਨਕ ਗੱਲ ਅੰਬੇਦਕਰ ਸਾਹਿਬ ਬਾਰੇ ਕਹੀ ਹੈ ਉਹਦੇ ਵਾਸਤੇ ਜਿਹਦੇ ਲਈ ਅੱਜ ਪੂਰੇ ਮੁਲਕ ਦੇ ਵਿੱਚ ਬਹੁਤ ਰੋਸ਼ ਸਮੁੱਚੇ ਪੰਜਾਬ ਦੇ ਵਿੱਚ ਵੀ ਹਰ ਡਿਸਟ੍ਰਿਕਟ ਹੈੱਡਕੁਆਰਟਰ ਦੇ ਉੱਪਰ ਆਮ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੇ ਲੀਡਰਸ ਨੇ ਅੱਜ ਵੱਡੇ ਪੱਧਰ ਤੇ ਉੱਪਰ ਸਮੁੱਚੇ ਪੰਜਾਬ ਦੇ ਵਿੱਚ ਵਿਰੋਧ ਚੱਲ ਰਿਹਾ ਹੈ ਤੇ ਬਹੁਤ ਭਾਵਨਾਵਾਂ ਨੂੰ ਠੇਸ ਹੈ ਜਿਹੜੀ ਸ਼੍ਰੀ ਅਮਿਤ ਸ਼ਾਹ ਦੇ ਇਸ ਹਲਕੇ ਘਟੀਆ ਦਰਜੇ ਦੇ અપਮਾਨਜਨਕ ਬਿਆਨ ਦੇ ਨਾਲ ਦੇਸ਼ ਦੇ ਕਰੋੜਾਂ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਬਾਬਾ ਸਾਹਿਬ ਅੰਬੇਦਕਰ ਉਹ ਮਹਾਨ ਸੰਸਥਾ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਚਾਹੇ ਪ੍ਰਧਾਨ ਮੰਤਰੀ ਸਾਹਿਬ ਚਾਹੇ ਹੋਮਲੈਸ ਚਾਹੇ ਕੋਈ ਮੁੱਖ ਮੰਤਰੀ ਮੰਤਰੀ ਤੇ ਚਾਹੇ گورنر ਸਾਹਿਬ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਹੀ ਅਸੀਂ ਲੋਕ ਅੱਜ ਇਹਨਾਂ ਸੰਵਿਧਾਨਿਕ ਅਹੁਦਿਆਂ ਦੇ ਉੱਪਰ ਵਿਰਾਜਮਾਨ ਆ ਤੇ ਉਹਨਾਂ ਬਾਰੇ ਡਾਕਟਰ ਅੰਬੇਦਕਰ ਜੀ ਬਾਰੇ ਸ਼੍ਰੀ ਅਮਿਤ ਸ਼ਾਹ ਵੱਲੋਂ ਇਹ ਜੀ ਅੱਧੀ ਸ਼ਬਦਾਵਲੀ ਵਰਤਨਾ ਬਹੁਤ ਨਿੰਦਣਯੋਗ ਹੈ ਤੇ ਅਸੀਂ ਮੰਗ ਕੀਤੀ ਹੈ ਕਿ ਗਵਰਨਰ ਸਾਹਿਬ ਸਾਡਾ ਮੈਮੋਰੰਡਮ ਪੰਜਾਬ ਦੇ 3 ਕਰੋੜ ਲੋਕਾਂ ਦੀ ਮੰਗ ਦੇਸ਼ ਦੇ ਰਾਸ਼ਟਰਪਤੀ ਜੀ ਤੱਕ ਪਹੁੰਚਾਉਣ ਤੇ ਉਹ ਹੁਕਮ ਕਰਨ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿ ਇਹੋ ਜੀ ਹਲਕੀ ਟਟੀਆਂ ਗਿਰੀ ਹੋਈ ਸੋਚ ਅਰਥਾਤ ਸੌਰਤੇ ਉਹਨਾਂ ਲੋਕਾਂ ਦੇ ਪ੍ਰਤੀ ਦਬਲੇ ਕੁਝ ਲੋਕਾਂ ਦੇ ਪ੍ਰਤੀ ਜਿਹੜੇ ਕਿ ਅਭਿਨ ਅੰਗ ਨੇ ਸਮਾਜ ਦਾ ਉਹਨਾਂ ਦੇ ਮਨ ਨੂੰ ਠੇਸ ਪਹੁੰਚਾਈ ਹੈ ਤੇ ਸ਼੍ਰੀ ਅਮਿਤ ਸ਼ਾਹ ਨੂੰ ਦੇਸ਼ ਦੀ ਕਮਿਊਨਿਟੀ ਦੇ ਵਿੱਚੋਂ ਇਮੀਡੀਏਟਲੀ ਬਰਖਾਸਤ ਕਰਨ ਇਹਦੀ ਅਸੀਂ ਮੰਗ ਜਿਹੜੀ ਅੱਜ ਗਵਰਨਰ ਸਾਹਿਬ ਕੋਲ ਰੱਖ ਕੇ ਆਇਆ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਸਾਡੀ ਇਹ ਮੰਗ 3 ਕਰੋੜ ਪੰਜਾਬੀਆਂ ਦੀ ਇਹ ਮੰਗ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਪਹੁੰਚਾਉਣਗੇ ਸੋ ਮੈਂ ਉਮੀਦ ਕਰਦਾ ਕਿ ਇਸ ਮੰਗ ਦੇ ਉੱਪਰ ਬੜੀ ਜਲਦੀ ਹੀ ਬੂਰ ਪਏਗਾ ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਹਦਾ ਬਹੁਤ ਵੱਡੇ ਪੱਧਰ 'ਤੇ ਉਰੋਸ਼ ਹੈ ਇਸ ਤੋਂ ਇਲਾਵਾ ਆ ਇੱਕ ਜੋ ਪਿਛਲੇ ਲੰਬੇ ਸਮੇਂ ਤੋਂ ਪਿਛਲੇ 24 ਦਿਨਾਂ ਤੋਂ ਸਾਜਗਜੀਤ ਸਿੰਘ ਬੱਲੇਵਾਲ ਉਹ ਮਰਨ ਵਰਤੇ ਨੇ ਅੰਸ਼ੰਤ ਨੇ ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਔਰ ਇਹ ਕਿਹਾ ਕਿ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰੋ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਬੇਨਤੀ ਕਰੋ ਕਿ ਉਹ ਜੋ ਲੰਬੇ ਸਮੇਂ ਤੋਂ ਡਾਇਲੌਗ ਪੰਜਾਬ ਦੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਟੁੱਟਿਆ ਪਿਆ ਉਸ ਡਾਇਲੌਗ ਨੂੰ ਮੁੜ ਕੇ ਦੁਬਾਰਾ ਸ਼ੁਰੂ ਕਰਨ ਤੇ ਜੋ ਜਾਇਜ਼ ਮੰਗਾਂ ਨੇ ਪੰਜਾਬ ਦੇ ਕਿਸਾਨਾਂ ਦੀਆਂ ਉਹਨਾਂ ਦੇ ਨਾਲ ਮਿਲ ਬੈਠ ਕੇ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਜਾਣ ਜਿੰਨਾ ਬਾਰੇ ਕੇਂਦਰ ਸਰਕਾਰ ਪਹਿਲਾਂ ਵੀ ਵਾਅਦਾ ਕਰ ਚੁੱਕੀ ਹੈ ਪਰ ਵਾਅਦਾ ਕਰਕੇ ਮੁੱਕਰ ਜਾਂਦੀ ਹੈ ਔਰ ਡੱਲਵਾ ਸਾਹਿਬ ਦੀ ਸੇਧ ਦਾ ਉਚੇਚੇ ਤੌਰ ਤੇ ਧਿਆਨ ਜਿਹੜਾ ਉਹ ਰੱਖਿਆ ਜਾਵੇ ਇਹ ਮੰਗਾਂ ਨੇ ਜਿਹੜੀਆਂ ਅਸੀਂ ਅੱਜ ਗਵਰਨਰ ਸਾਹਿਬ ਕੋਲ ਰੱਖ ਕੇ ਆਇਆ マジっすか